ਸਾਰਗ ਮਹੱਲਾ ਪੰਜਵਾਂ। ਰੇ ਪਾਪੀ ਤੈ ਕਵਨ ਕੀ ਮਤ ਲੀਨ, ਨਿਮਖ ਘਰੀ ਨਾ ਸਿਮਰ ਸੁਆਮੀ, ਜੀਉ ਪਿੰਡ ਜਿਨ ਦੀਨ। ਰਹਾਉ। ਖਾਤ ਪੀਵਤ ਸਵੰਤ ਸੁਖੀਆ, ਨਾਮ ਸਿਮਰਤ ਖੀਨ। ਗਰਭ ਉਦਰ ਬਿਲ ਲਾਟ ਕਰਤਾ, ਤਹਾਂ ਹੋਵਤ ਦੀਨ। ਮਹਾ ਮਾਦ ਵਿਕਾਰ ਬਾਧਾ, ਅਨਿਕ ਜੋਨ ਪਰਮੀਨ। ਗੋਬਿੰਦ ਬਿਸਰੇ ਕਵਨ ਦੁਖ ਗਨੀਐ ਹੈ, ਸੁਖ ਨਾਨਕ ਹਰ ਪਦ ਚੀਨ। ਸਾਰਗ ਮਹੱਲਾ ਪੰਜਵਾਂ। ਮਾਈ ਰੀ ਚਰਨਹਿ ਓਟ ਗਹੀ, ਦਰਸ਼ਨ ਪੇਖ ਮੇਰਾ ਮਨ ਮੋਹਿਓ, ਦੁਰਮਤ ਜਾਤ ਬਹੀ। ਰਹਾਉ। ਅਗਹਿ ਅਗਾਧ ਊਚ ਅਬਿਨਾਸੀ, ਕੀਮਤ ਜਾਤ ਨਾ ਕਹੀ। ਜਲ ਥਲ ਪੇਖ ਪੇਖ ਮਨ ਬਿਗਸਿਓ, ਪੂਰ ਰਹਿਓ ਸਰਬ ਮਹੀ। ਦੀਨ ਦਇਆਲ ਪ੍ਰੀਤਮ ਮਨ ਮੋਹਨ, ਮਿਲ ਸਾਧਹਿ ਕੀਨੋ ਸਹੀ। ਸਿਮਰ ਸਿਮਰ ਜੀਵਤ ਹਰ ਨਾਨਕ, ਜਮ ਕੀ ਭੀਰ ਨਾ ਪਹੀ। ਸਾਰਗ ਮਹੱਲਾ ਪੰਜਵਾਂ। ਮਾਈ ਰੀ ਮਨ ਮੇਰੋ ਮਤਵਾਰੋ, ਪੇਖ ਦਇਆਲ ਅਨੰਦ ਸੁਖ ਪੂਰਨ, ਹਰ ਰਸ ਰਪਿਓ ਖੁਮਾਰੋ। ਰਹਾਉ। ਨਿਰਮਲ ਭਏ ਊਜਲ ਜਸ ਗਾਵਤ, ਬਾਹੁਰ ਨ ਹੋਵਤ ਕਾਰੋ। ਚਰਨ ਕਮਲ ਸਿਉ ਡੋਰੀ ਰਾਚੀ, ਭੇਟਿਓ ਪੁਰਖ ਅਪਾਰੋ। ਕਰ ਗਹਿ ਲੀਨੇ ਸਰਬਸ ਦੀਨੇ, ਦੀਪਕ ਭਇਓ ਉਜਾਰੋ। ਨਾਨਕ ਨਾਮ ਰਸਕ ਬੈਰਾਗੀ, ਕੁਲਹਿ ਸਮੂਹਾ ਤਾਰੋ। ਸਾਰਗ ਮਹੱਲਾ ਪੰਜਵਾਂ। ਮਾਈ ਰੀ ਆਨ ਸਿਮਰ ਮਰ ਜਾਹੇ, ਤਿਆਗ ਗੋਬਿੰਦ ਜੀਅਨ ਕੋ ਦਾਤਾ, ਮਾਇਆ ਸੰਗ ਲਪਟਾਹੇ। ਰਹਾਉ। ਨਾਮ ਵਿਸਾਰ ਚੱਲਹਿ ਅਨ ਮਾਰਗ, ਨਰਕ ਘੋਰ ਮਹਿ ਪਾਹੇ। ਅਨਿਕ ਸਜਾਈ ਗਣਤ ਨਾ ਆਵੈ, ਗਰਭੈ ਗਰਭ ਪ੍ਰਮਾਹੇ। ਸੇ ਧਨਵੰਤੇ ਸੇ ਪਤਿਵੰਤੇ, ਹਰ ਕੀ ਸਰਣ ਸਮਾਹੇ। ਗੁਰ ਪ੍ਰਸਾਦ ਨਾਨਕ ਜਗ ਜੀਤਿਓ, ਬਾਹੁਰ ਨਾ ਆਵਹਿ ਜਾਹੇ। ਸਾਰਗ ਮਹੱਲਾ ਪੰਜਵਾਂ।
ਹਰ ਕਾਟੀ ਕੁਟਿਲਤਾ ਕੁਠਾਰ, ਭ੍ਰਮ ਬਾਨ ਦਹਿਨ ਭਏ ਖਿਨ ਭੀਤਰ, RAM ਨਾਮ ਪਰਹਾਰ। ਰਹਾਉ। ਕਾਮ ਕ੍ਰੋਧ ਨਿੰਦਾ ਪਰ ਹਰੀਆ, ਕਾਢੇ ਸਾਧੂ ਕੈ ਸੰਗ ਮਾਰ। ਜਨਮ ਪਦਾਰਥ ਗੁਰਮੁਖ ਜੀਤਿਆ, ਬਹੁਰ ਨਾ ਜੂਐ ਹਾਰ। ਆਠ ਪਹਿਰ ਪ੍ਰਭ ਕੇ ਗੁਣ ਗਾਵਹਿ, ਪੂਰਨ ਸ਼ਬਦ ਵਿਚਾਰ। ਨਾਨਕ ਦਾਸਨ ਦਾਸ ਜਨ ਤੇਰਾ, ਪੁਨਹ ਪੁਨਹ ਨਮਸਕਾਰ। ਸਾਰਗ ਮਹੱਲਾ ਪੰਜਵਾਂ। ਪੋਥੀ ਪਰਮੇਸ਼ਰ ਕਾ ਥਾਨ, ਸਾਧ ਸੰਗ ਗਾਵਹਿ ਗੁਣ ਗੋਬਿੰਦ, ਪੂਰਨ ਬ੍ਰਹਮ ਗਿਆਨ। ਰਹਾਉ। ਸਾਧਿਕ ਸਿੱਧ ਸਗਲ ਮੁਨ ਲੋਚੈ, ਬਿਰਲੇ ਲਾਗੈ ਧਿਆਨ। ਜਿਸੈ ਕਿਰਪਾਲ ਹੋਏ ਮੇਰਾ ਸੁਆਮੀ, ਪੂਰਨ ਤਾ ਕੋ ਕਾਮ। ਜਾ ਕੈ ਹਿਰਦੈ ਵਸੈ ਭੈ ਭੰਜਨ, ਤਿਸ ਜਾਣੈ ਸਗਲ ਜਹਾਨ। ਖਿਨ ਪਲ ਬਿਸਰ ਨਹੀਂ ਮੇਰੇ ਕਰਤੇ, ਇਹੋ ਨਾਨਕ ਮੰਗੈ ਦਾਨ। ਸਾਰਗ ਮਹੱਲਾ ਪੰਜਵਾਂ। ਵੂਠਾ ਸਰਬ ਥਾਈ ਮੇਹ, ਅਨੰਦ ਮੰਗਲ ਗਾਓ ਹਰ ਜਸ, ਪੂਰਨ ਪ੍ਰਗਟਿਓ ਨੇਹ। ਰਹਾਉ। ਚਾਰ ਕੁੰਟ ਦਹਿ ਦਿਸ ਜਲ ਨਿਧ, ਊਨ ਥਾਉ ਨ ਕੇਹ। ਕਿਰਪਾ ਨਿਧ ਗੋਬਿੰਦ ਪੂਰਨ, ਜੀ ਦਾਨ ਸਭ ਦੇਹ। ਸਤ ਸਤ ਹਰ ਸਤ ਸੁਆਮੀ, ਸਤ ਸਾਧ ਸੰਗੇਹ। ਸਤ ਤੇ ਜਨ ਜਿਨ ਪ੍ਰਤੀਤ ਉਪਜੀ, ਨਾਨਕ ਨਹਿ ਭਰਮੇਹ। ਸਾਰਗ ਮਹੱਲਾ ਪੰਜਵਾਂ। ਗੋਬਿੰਦ ਜੀਓ ਤੂੰ ਮੇਰੇ ਪ੍ਰਾਨ ਆਧਾਰ, ਸਾਜਨ ਮੀਤ ਸਹਾਈ ਤੁਮ ਹੀ, ਤੂੰ ਮੇਰੋ ਪਰਵਾਰ। ਰਹਾਉ। ਕਰ ਮਸਤਕ ਧਾਰਿਓ ਮੇਰੇ ਮਾਥੈ, ਸਾਧ ਸੰਗ ਗੁਣ ਗਾਏ। ਤੁਮਰੀ ਕਿਰਪਾ ਤੇ ਸਭ ਫਲ ਪਾਏ, ਰਸਕ RAM ਨਾਮ ਧਿਆਏ। ਅਬਿਚਲ ਨੀਵ ਧਰਾਈ ਸਤਿਗੁਰ, ਕਬਹੂ ਡੋਲਤ ਨਾਹੀ। ਗੁਰ ਨਾਨਕ ਜਬ ਭਏ ਦਇਆਰਾ, ਸਰਬ ਸੁਖਾ ਨਿਧ ਪਾਹੀ। ਸਾਰਗ ਮਹੱਲਾ ਪੰਜਵਾਂ। ਨਿਭਹੀ ਨਾਮ ਕੀ ਸਚ ਖੇਪ, ਲਾਭ ਹਰ ਗੁਣ ਗਾਏ ਨਿਧ ਧਨ, ਬਿਖੈ ਮਾਹੇ ਅਲੇਪ। ਰਹਾਉ।
ਜੀਅ ਜੰਤ ਸਗਲ ਸੰਤੋਖੇ, ਆਪਣਾ ਪ੍ਰਭ ਧਿਆਏ। ਰਤਨ ਜਨਮ ਅਪਾਰ ਜੀਤਿਓ, ਬਹੁੜ ਜੋਨ ਨਾ ਪਾਏ। ਭਏ ਕਿਰਪਾਲ ਦਇਆਲ ਗੋਬਿੰਦ, ਭਇਆ ਸਾਧੂ ਸੰਗ। ਹਰ ਚਰਨ ਰਾਸ ਨਾਨਕ ਪਾਈ, ਲੱਗਾ ਪ੍ਰਭ ਸਿਉ ਰੰਗ। ਸਾਰਗ ਮਹੱਲਾ ਪੰਜਵਾਂ। ਮਾਈ ਰੀ ਪੇਖ ਰਹੀ ਬਿਸਮਾਦ, ਅਨਹਦ ਧੁਨੀ ਮੇਰਾ ਮਨ ਮੋਹਿਓ, ਅਚਰਜ ਤਾ ਕੇ ਸਵਾਦ। ਰਹਾਉ। ਮਾਤ ਪਿਤਾ ਬੰਧਪ ਹੈ ਸੋਈ, ਮਨ ਹਰ ਕੋ ਅਹਿਲਾਦ। ਸਾਧ ਸੰਗ ਗਾਏ ਗੁਣ ਗੋਬਿੰਦ, ਬਿਨਸਿਓ ਸਭ ਪਰਮਾਦ। ਡੋਰੀ ਲਪਟ ਰਹੀ ਚਰਨਹਿ ਸੰਗ, ਭ੍ਰਮ ਭੈ ਸਗਲੇ ਖਾਦ। ਏਕ ਆਧਾਰ ਨਾਨਕ ਜਨ ਕੀਆ, ਬਾਹੁਰ ਨਾ ਜੋਨ ਭਰਮਾਦ। ਸਾਰਗ ਮਹੱਲਾ ਪੰਜਵਾਂ। ਮਾਈ ਰੀ ਮਾਤੀ ਚਰਨ ਸਮੂਹ, ਏਕਸ ਬਿਨ ਹਉ ਆਨ ਨਾ ਜਾਣੋ, ਦੁਤੀਆ ਭਾਉ ਸਭ ਲੂਹ। ਰਹਾਉ। ਤਿਆਗ ਗੋਪਾਲ ਅਵਰ ਜੋ ਕਰਣਾ, ਤੇ ਵਿਖਿਆ ਕੇ ਖੂਹ। ਦਰਸ ਪਿਆਸ ਮੇਰਾ ਮਨ ਮੋਹਿਓ, ਕਾਢੀ ਨਰਕ ਤੇ ਧੂਹ। ਸੰਤ ਪ੍ਰਸਾਦ ਮਿਲਿਓ ਸੁਖ ਦਾਤਾ, ਬਿਨਸੀ ਹਉ ਮੈਂ ਹੂਹ। RAM ਰੰਗ ਰਾਤੇ ਦਾਸ ਨਾਨਕ, ਮੌਲਿਓ ਮਨ ਤਨ ਜੂਹ। ਸਾਰਗ ਮਹੱਲਾ ਪੰਜਵਾਂ। ਬਿਨਸੇ ਕਾਚ ਕੇ ਬਿਵਹਾਰ, RAM ਭਜ ਮਿਲ ਸਾਧ ਸੰਗਤ, ਇਹ ਜਗ ਮਹਿ ਸਾਰ। ਰਹਾਉ। ਈਤ ਊਤ ਨਾ ਡੋਲ ਕਤਹੂ, ਨਾਮ ਹਿਰਦੈ ਧਾਰ। ਗੁਰ ਚਰਨ ਬੋਹਿਥ ਮਿਲਿਓ ਭਾਗੀ, ਉਤਰਿਓ ਸੰਸਾਰ। ਜਲ ਥਲ ਮਹੀਅਲ ਪੂਰ ਰਹਿਓ, ਸਰਬਨਾਥ ਅਪਾਰ। ਹਰ ਨਾਮ ਅੰਮ੍ਰਿਤ ਪੀਓ ਨਾਨਕ, ਆਨ ਰਸ ਸਭ ਖਾਰ। ਸਾਰਗ ਮਹੱਲਾ ਪੰਜਵਾਂ। ਤਾ ਤੇ ਕਰਨ ਭਲਾਹਾ ਕਰੇ, ਮਹਾ ਬਿਕਾਰ ਮੋਹ ਮਦ ਮਾਤਉ, ਸਿਮਰਤ ਨਾਹੇ ਹਰੇ। ਰਹਾਉ। ਸਾਧ ਸੰਗ ਜਪਤੇ ਨਾਰਾਇਣ, ਤਿਨ ਕੇ ਦੋਖ ਜਰੇ। ਸਫਲ ਦੇਹ ਧਨ ਓਏ ਜਨਮੇ, ਪ੍ਰਭ ਕੈ ਸੰਗ ਰਲੇ। ਚਾਰ ਪਦਾਰਥ ਅਸ਼ਟ ਦਸਾ ਸਿੱਧ, ਸਭ ਊਪਰ ਸਾਧ ਭਲੇ। ਨਾਨਕ ਦਾਸ ਧੂਰ ਜਨ ਬਾਂਛੈ, ਉਦਰਹਿ ਲਾਗ ਪਲੇ। ਸਾਰਗ ਮਹੱਲਾ ਪੰਜਵਾਂ।
ਹਰ ਕੇ ਨਾਮ ਕੇ ਜਨ ਕਾਂਖੀ, ਮਨ ਤਨ ਬਚਨ ਏਹੀ ਸੁਖ ਚਾਹਤ, ਪ੍ਰਭ ਦਰਸ ਦੇਖੈ ਕਬ ਆਖੀ। ਰਹਾਉ। ਤੂੰ ਬੇਅੰਤ ਪਾਰ ਬ੍ਰਹਮ ਸੁਆਮੀ, ਗਤ ਤੇਰੀ ਜਾਏ ਨਾ ਲਾਖੀ। ਚਰਨ ਕਮਲ ਪ੍ਰੀਤ ਮਨ ਵੇਦਿਆ, ਕਰ ਸਰਬਸ ਅੰਤਰ ਰਾਖੀ। ਵੇਦ ਪੁਰਾਨ ਸਿਮਰਤ ਸਾਧੂ ਜਨ, ਇਹ ਬਾਣੀ ਰਸਨਾ ਭਾਖੀ। ਜਪ ਰਾਮ ਨਾਮ ਨਾਨਕ ਨਿਸ ਤਰੀਐ, ਹੋਰ ਦੁਤੀਆ ਬਿਰਥੀ ਸਾਖੀ। ਸਾਰਗ ਮਹੱਲਾ ਪੰਜਵਾਂ। ਮਾਖੀ RAM ਕੀ ਤੂੰ ਮਾਖੀ, ਜਹ ਦੁਰਗੰਧ ਤਹਾ ਤੂੰ ਬੈਸਹਿ, ਮਹਾ ਵਿਖਿਆ ਮਦ ਚਾਖੀ। ਰਹਾਉ। ਕਿਤਹਿ ਅਸਥਾਨ ਤੂੰ ਟਿਕਨ ਨਾ ਪਾਵਹਿ, ਇਹ ਬਿਧ ਦੇਖੀ ਆਖੀ। ਸੰਤਾਂ ਬਿਨ ਤੈ ਕੋਏ ਨਾ ਛਾਡਿਆ, ਸੰਤ ਪਰੇ ਗੋਬਿੰਦ ਕੀ ਪਾਖੀ। ਜੀ ਜੰਤ ਸਗਲੇ ਤੈ ਮੋਹੇ, ਬਿਨ ਸੰਤਾਂ ਕਿਨੈ ਨਾ ਲਾਖੀ। ਨਾਨਕ ਦਾਸ ਹਰ ਕੀਰਤਨ ਰਾਤਾ, ਸ਼ਬਦ ਸੁਰਤ ਸੱਚ ਸਾਖੀ। ਸਾਰਗ ਮਹੱਲਾ ਪੰਜਵਾਂ। ਮਾਈ ਰੀ ਕਾਟੀ ਜਮ ਕੀ ਫਾਸ, ਹਰ ਹਰ ਜਪਤ ਸਰਬ ਸੁਖ ਪਾਏ, ਬੀਚੇ ਗ੍ਰਸਤ ਉਦਾਸ। ਰਹਾਉ। ਕਰ ਕਿਰਪਾ ਲੀਨੇ ਕਰ ਅਪੁਨੇ, ਉਪਜੀ ਦਰਸ ਪਿਆਸ। ਸੰਤ ਸੰਗ ਮਿਲ ਹਰ ਗੁਣ ਗਾਏ, ਬਿਨਸੀ ਦੁਤੀਆ ਆਸ। ਮਹਾ ਉਦਿਆਨ ਅਟਵੀ ਤੇ ਕਾਢੇ, ਮਾਰਗ ਸੰਤ ਕਹਿਓ। ਦੇਖਤ ਦਰਸ ਪਾਪ ਸਭ ਨਾਸੇ, ਹਰ ਨਾਨਕ ਰਤਨ ਲਹਿਓ। ਸਾਰਗ ਮਹੱਲਾ ਪੰਜਵਾਂ। ਮਾਈ ਰੀ ਅਰਿਓ ਪ੍ਰੇਮ ਕੀ ਖੋਰ, ਦਰਸ਼ਨ ਰੁਚਿਤ ਪਿਆਸ ਮਨ ਸੁੰਦਰ, ਸਕਤ ਨਾ ਕੋਈ ਤੋਰ। ਰਹਾਉ। ਪ੍ਰਾਨ ਮਾਨ ਪਤ ਪਿਤ ਸੁਤ ਬੰਧਪ, ਹਰ ਸਰਬਸ ਧਨ ਮੋਰ। ਧ੍ਰਿਗ ਸਰੀਰ ਅਸਤ ਬਿਸਟਾ ਕ੍ਰਿਮ, ਬਿਨ ਹਰ ਜਾਣਤ ਹੋਰ। ਭਇਓ ਕਿਰਪਾਲ ਦੀਨ ਦੁਖ ਭੰਜਨ, ਪਰਾ ਪੂਰਬਲਾ ਜੋਰ। ਨਾਨਕ ਸਰਣ ਕਿਰਪਾ ਨਿਧ ਸਾਗਰ, ਬਿਨਸਿਓ ਆਨ ਨਿਹੋਰ। ਸਾਰਗ ਮਹੱਲਾ ਪੰਜਵਾਂ। ਨੀਕੀ RAM ਕੀ ਧੁਨ ਸੋਏ, ਚਰਨ ਕਮਲ ਅਨੂਪ ਸੁਆਮੀ, ਜਪਤ ਸਾਧੂ ਹੋਏ। ਰਹਾਉ। ਚਿਤਵਤਾ ਗੋਪਾਲ ਦਰਸ਼ਨ, ਕਲਮਲਾ ਕੱਢ ਧੋਏ। ਜਨਮ ਮਰਨ ਬਿਕਾਰ ਅੰਕੁਰ, ਹਰ ਕਾਟ ਛਾਡੇ ਖੋਏ।
ਪਰਾ ਪੂਰਬ ਜਿਸੈ ਲਿਖਿਆ ਬਿਰਲਾ ਪਾਏ ਕੋਏ। ਰਮਣ ਗੁਣ ਗੋਪਾਲ ਕਰਤੇ ਨਾਨਕਾ ਸਚ ਜੋਏ। ਸਾਰਗ ਮਹੱਲਾ ਪੰਜਵਾਂ। ਹਰ ਕੇ ਨਾਮ ਕੀ ਮਤ ਸਾਰ, ਹਰ ਵਿਸਾਰ ਜੋ ਆਨ ਰਾਚੈ, ਮਿਥਨ ਸਭ ਵਿਸਥਾਰ। ਰਹਾਉ। ਸਾਧ ਸੰਗਤ ਭਜ ਸੁਆਮੀ, ਪਾਪ ਹੋਵਤ ਖਾਰ। ਚਰਨਾਰ ਬਿੰਦ ਵਸਾਏ ਹਿਰਦੈ, ਬਹੁਰ ਜਨਮ ਨਾ ਮਾਰ। ਕਰ ਅਨੁਗ੍ਰਹਿ ਰਾਖ ਲੀਨੇ, ਏਕ ਨਾਮ ਆਧਾਰ। ਦਿਨ ਰੈਨ ਸਿਮਰਤ ਸਦਾ ਨਾਨਕ, ਮੁਖ ਊਜਲ ਦਰਬਾਰ। ਸਾਰਗ ਮਹੱਲਾ ਪੰਜਵਾਂ। ਮਾਨੀ ਤੂੰ RAM ਕੈ ਦਰ ਮਾਨੀ, ਸਾਧ ਸੰਗ ਮਿਲ ਹਰ ਗੁਣ ਗਾਏ, ਬਿਨਸੀ ਸਭ ਅਭਿਮਾਨੀ। ਰਹਾਉ। ਧਾਰ ਅਨੁਗ੍ਰਹ ਆਪਣੀ ਕਰ ਲੀਨੀ, ਗੁਰਮੁਖ ਪੂਰ ਗਿਆਨੀ। ਸਰਬ ਸੂਖ ਆਨੰਦ ਘਨੇਰੇ, ਠਾਕੁਰ ਦਰਸ ਧਿਆਨੀ। ਨਿਕਟ ਵਰਤਨ ਸਾ ਸਦਾ ਸੁਹਾਗਨ, ਦਹਿ ਦਿਸ ਸਾਈ ਜਾਨੀ। ਪ੍ਰਿਯ ਰੰਗ ਰੰਗ ਰਤੀ ਨਾਰਾਇਣ, ਨਾਨਕ ਤਿਸ ਕੁਰਬਾਨੀ। ਸਾਰਗ ਮਹੱਲਾ ਪੰਜਵਾਂ। ਤੋ ਚਰਨ ਆਸਰੋ ਈਸ, ਤੁਮਹਿ ਪਛਾਨੂ ਸਾਕ ਤੁਮਹਿ ਸੰਗ, ਰਾਖਨਹਾਰ ਤੁਮੈ ਜਗਦੀਸ਼। ਰਹਾਉ। ਤੂੰ ਹਮਰੋ ਹਮ ਤੁਮਰੇ ਕਹੀਐ, ਇਤ ਉਤ ਤੁਮ ਹੀ ਰਾਖੇ। ਤੂੰ ਬੇਅੰਤ ਅਪਰੰਪਰ ਸੁਆਮੀ, ਗੁਰ ਕਿਰਪਾ ਕੋਈ ਲਾਖੈ। ਬਿਨ ਬਕਨੇ ਬਿਨ ਕਹਿਨ ਕਹਾਵਨ, ਅੰਤਰ ਜਾਮੀ ਜਾਣੈ। ਜਾ ਕਉ ਮੇਲ ਲਏ ਪ੍ਰਭ ਨਾਨਕ, ਸੇ ਜਨ ਦਰਗਹਿ ਮਾਨੇ।